ਗੱਲ ਹੈ ਇੱਕ ਸੌ ਇਕੱਤੀ ਦੀ, ਅੱਗੇ ਵੀ ਦੱਸਿਆ ਵਾਰ-ਵਾਰ ਵੀ ਸਾਨੂੰ ਪ੍ਰਮਾਤਮਾ ਨੂੰ ਵੀ ਮਿਲਿਆ ਲਿਆ, ਉਹ ਹੁੰਦਾ ਰਿਹਾ।
ਹਾਂਜੀ ਹਾਂਜੀ ਹਾਂਜੀ
ਪਰ ਇਹ ਗੱਲ ਜ਼ਰੂਰ ਆ ਵੀ ਇੱਕ ਤਾਂ ਇਹ ਜਿਹੜੇ ਬੰਦੇ ਸ਼ੌਕੀਨ ਆ ਮੰਨ ਲਓ ਪੂਸਾ ਲਾਉਣ ਦੇ, ਇਹ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਦਾ ਝਾੜ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਜਿਹੜੀ ਸਾਡੇ ਆਪਣੇ ਮਾਲਵੇ ਦੇ ਵਿੱਚ ਸਭ ਤੋਂ ਪਹਿਲਾਂ ਵੈਰਾਈਟੀ ਸੀ ਗਿਆਰਾਂ ਝੋਨਾ, ਕਿਉਂਕਿ ਸੀ ਇੱਕ ਹਾਂ ਗਿਆਰਾਂ ਝੋਨੇ ਦੇ ਵੀ ਹਜੇ ਤੱਕ ਜਿਹੜੇ ਪੁਰਾਣੇ ਬਜ਼ੁਰਗ ਆ, ਮੰਨ ਲਓ ਉਹਨਾਂ ਦੀ ਪਸੰਦੀਦਾ ਗਿਆਰਾਂ ਝੋਨਾ, ਉਹ ਝਾੜ ਨੂੰ ਪਿੱਛੇ ਰਹਿਣ ਲੱਗ ਪਿਆ, ਇਹ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਦਾ।
ਹਾਂਜੀ ਹਾਂਜੀ ਬਹੁਤ ਚੱਲ, ਹਾਂਜੀ, ਦਿਨ ਘੱਟ ਲੈਂਦਾ ਸੀ। ਨਹੀਂ ਹੈਗਾ, ਸਹੀ ਗੱਲ ਹੈ। ਹਾਂਜੀ ਹਾਂਜੀ, ਠੀਕ ਹੈ।
ਇਹ ਦੋਵੇਂ ਪਾਸਿਓਂ ਵੀ ਬੈਸਟ ਆ ਯਾਰ, ਕਿਉਂਕਿ ਬਿਮਾਰੀ ਬਹੁਤ ਘੱਟ ਆਉਂਦੀ।
ਠੀਕ ਹੈ ਜੀ। ਜਿਹੜਾ ਕਿਸਾਨ ਵੀਰੋ ਬਾਈ ਦੇ ਕਹਿਣ ਦਾ ਮਤਲਬ ਜਿਹੜਾ ਬੀ ਲੈਣਾ ਨਾ, ਬੀ ਵਧੀਆ ਡੀਲਰ ਤੋਂ ਲਓ, ਵਧੀਆ ਦੁਕਾਨਦਾਰ ਤੋਂ ਯਾਨੀ ਲਓ ਤੇ ਬਿੱਲ ਪੱਕਾ ਲਓ, ਵੈਰਾਈਟੀ ਬਹੁਤ ਵਧੀਆ,
ਵੈਰਾਈਟੀ ਤਾਂ ਯਾਰ ਮਤਲਬ ਨਾ ਬੈਸਟ ਰਹੀ ਆ, ਬੈਸਟ
ਝਾੜ ਬੈਸਟ ਹੈ ਜਮਾਂ। ਤੇ ਬਾਕੀ ਹਾਂਜੀ ਹਾਂਜੀ ਹਾਂ ਹਾਂਜੀ
ਸੋਧ ਹੈਗੀ ਆ ਯੂਨੀਵਰਸਿਟੀ ਦੀ, ਆਪਾਂ ਕੋਈ ਘਰੋਂ ਨਹੀਂ ਬਣਾਇਆ, ਇੱਕ ਵੀ ਬੰਦੇ ਨੂੰ ਆਪਾਂ ਕਿਲੋ ਬੀ ਨਹੀਂ ਵੇਚਿਆ।
ਠੀਕ ਹੈ ਬਈ, ਸਹੀ ਹੈ, ਸਹੀ ਹੈ।
ਠੀਕ ਆ, ਆਪਾਂ ਆਪਦੇ ਕੋਲੇ ਅਗਲੇ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਅਗਲਾ ਕਹਿੰਦਾ ਕਿਤੇ ਬੀ ਵਾਸਤੇ ਸਟੰਟ, ਇਹ ਕੰਮ ਮਹਾਰਾਜ ਦੇਵੇ, ਆਪਾਂ ਕੀ ਲੈਣਾ।
ਹਾਂਜੀ, ਬੀ ਆਪਣੇ ਕੋਲ ਤਾਂ ਹੀ ਮੇਰੇ ਖਿਆਲ।
ਨਹੀਂ, ਬੀ ਬਿਲਕੁਲ ਆਪਣੇ ਕੋਲੇ ਸੌ ਗ੍ਰਾਮ ਵੀ ਹੈ ਨਹੀਂ।
ਠੀਕ ਹੈ ਜੀ।
ਮੈਂ ਤਾਂ ਆਪ ਯੂਨੀਵਰਸਿਟੀ 'ਚ ਹੋਰ ਲਿਆ।
ਠੀਕ ਹੈ ਬਈ,
ਠੀਕ ਆ, ਬੀ ਸਹੀ ਲਓ ਵੀਰੇ, ਵੈਰਾਈਟੀ ਬਹੁਤ ਚੰਗੀ ਆ।
ਠੀਕ ਹੈ ਜੀ।
ਇਹਨੂੰ ਤੁਸੀਂ ਦਸ ਆਪਣਾ ਜੁਲਾਈ ਤੱਕ ਵੀ ਲਾ ਸਕਦੇ ਆ।
ਠੀਕ ਹੈ ਜੀ।
ਤੀਹ ਕੁ ਦਿਨ ਦੀ ਪਨੀਰੀ ਲਾਉਣ ਦੀ ਕੋਸ਼ਿਸ਼ ਕਰੋ।
ਹਾਂਜੀ ਹਾਂਜੀ
ਮਤਲਬ ਜੇ ਹੁਣ ਤੀਹ ਕਹੇ ਤਾਂ ਕਈ ਵਿੱਚ ਕਮੈਂਟ 'ਚ ਕਹਿਣਗੇ ਪੈਂਤੀ ਦੀ ਲੱਗਦੀ ਆ, ਜਦੋਂ ਆਪਾਂ ਸਾਂਭੀ ਨਹੀਂ ਉਹ ਪੈਂਤੀ ਦੀ ਹੋ ਜਾਂਦੀ ਆ।
ਹਾਂਜੀ ਹਾਂ ਫਿਰ ਤਾਂ
ਹਾਂ, ਇਹ ਕੋਈ ਇਹ ਤਾਂ ਹੈ ਨਹੀਂ ਵੀ ਜੇ ਜੱਟ ਨੇ ਕਦੇ ਲੈ ਕੇ ਵਹੀ ਖਾਤੇ ਵਾਲੀ ਗੱਲ ਵੀ ਤੀਹ ਦਿਨ ਤਾਂ ਤੀਹ ਆ, ਆਪਾਂ ਜਦੋਂ ਤੀਹ ਕਹਿੰਦੇ ਆਪਣੀ ਪੱਤੀਆਂ ਤੇਤੀਆਂ ਦੀ ਹੋਈ ਜਾਂਦੀ।
ਹਾਂਜੀ ਹਾਂ ਸਹੀ ਹੈ, ਹੋ ਜਾ।
ਹੁਣ ਕਣਕ ਦੀਆਂ ਵੈਰਾਈਟੀਆਂ ਦੇਖੋ ਐਨਕੀ ਕਿੰਨੀਆਂ ਦੇ ਦਿੱਤੀਆਂ ਆਪਾਂ ਨੂੰ।
ਹਾਂਜੀ ਹਾਂਜੀ ਬਹੁਤ ਵਧੀਆ, ਬਹੁਤ ਵਧੀਆ ਜੀ।
ਆਪਣੇ ਬਜ਼ੁਰਗਾਂ ਨੂੰ ਪੁੱਛੋ ਵੀ ਕਣਕ ਅਗਲਾ ਕਹਿੰਦਾ ਸੀ ਪੰਜਾਹ ਮਣ, ਤੇ ਹੁਣ ਸੱਠ ਤੋਂ ਥੱਲੇ ਕੋਈ ਗੱਲ ਹੀ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਕਈਆਂ ਸੱਜਣ ਕਈ ਇੰਨੇ ਮਿਹਨਤੀ ਆ ਕਿਸਾਨ, ਉਹ ਸੱਚ ਮੈਨੇ ਸੱਠ ਤੋਂ ਪਲੱਸ ਵੀ ਕੱਢਦੇ ਆ।
ਹਾਂਜੀ ਹਾਂਜੀ ਹਾਂਜੀ
ਕਈ ਉਹਨਾਂ ਨੂੰ ਮੇਰੇ ਵਰਗੇ ਜਿਹੜਾ ਘਰੇ ਬੈਠਾ ਵਿਹਲਾ, ਉਹਨੇ ਵੈਸੇ ਹੀ ਲਿਖਣਾ ਹੁੰਦਾ ਗੱਪ, ਕਿਸੇ ਨਾਲ ਕਿਸੇ ਦਾ ਕੋਈ ਮੁਕਾਬਲਾ ਕਰਨ ਵਾਲੇ ਕਰ ਵੀ ਜਾਂਦੇ ਆ।
ਹਾਂਜੀ ਸਹੀ ਹੈ ਜੀ। ਆ ਕਮੈਂਟ ਵੈਸੇ ਵਿਹਲੇ ਮਾਰੀ ਜਾਂਦੇ ਆ। ਹਾਂਜੀ, ਨਹੀਂ ਸਹੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਅੱਜ ਆਪਾਂ ਆਏ ਸੀਗੇ ਬਾਈ ਗੁਰਪ੍ਰੀਤ ਸਰਪੰਚ ਕੋਲੇ, ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ। ਆਪਾਂ ਪਹਿਲਾਂ ਵੀ ਬਾਈ ਦੀਆਂ ਵੀਡੀਓ ਪਾਈਆਂ ਸੀ, ਤੁਸੀਂ ਉਹਨਾਂ ਵੀਡੀਓ ਨੂੰ ਵੀ ਬਹੁਤ ਪਿਆਰ ਕੀਤਾ। ਅੱਜ ਇਸੇ ਕਰਕੇ ਫੇਰ ਆਪਾਂ ਆਪਣੇ ਵੱਡੇ ਭਰਾ ਕੋਲੇ ਆਏ ਆ। ਕਿਸਾਨ ਵੀਰੋ, ਜਿਹੜਾ ਹੁਣ ਆਉਣ ਵਾਲਾ ਸੀਜ਼ਨ ਝੋਨੇ ਦਾ ਆ ਹੀ ਚੁੱਕਿਆ, ਜਿਹੜੀ ਬੀਜ ਦੀ ਸਭ ਤੋਂ ਵੱਧ ਮੰਗ ਚੱਲ ਰਹੀ ਹੈ ਉਹ ਹੈਗੀ ਹੈ P R ਇੱਕ ਸੌ ਇਕੱਤੀ। P R ਇੱਕ ਸੌ ਇਕੱਤੀ ਦੀ ਇਸ ਸਾਲ ਬਹੁਤ ਡਿਮਾਂਡ ਚੱਲ ਰਹੀ ਹੈ ਤੇ ਆਪਣੇ ਕਿਸਾਨ ਭਰਾ ਨੂੰ ਲਾਉਂਦਿਆਂ ਨੂੰ ਗੁਰਪ੍ਰੀਤ ਨੂੰ ਦੋ ਸਾਲ ਹੋ ਗਏ ਆ। ਇਹ ਬੀਜ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਕਿਹੜੇ ਬੀਜ ਦੀ ਸੋਧ ਹੈ, ਇਹਨੂੰ ਕਿਹੋ ਜਿਹਾ ਕਿਹੋ ਜਿਹਾ ਪਾਣੀ ਚਾਹੀਦਾ, ਕਿੰਨੀ ਕੁ ਖਾਦ ਦੀ ਲੋੜ ਹੈ, ਕਦੋਂ ਲਾਉਣਾ ਚਾਹੀਦਾ ਤੇ ਇਹਦੇ ਕਿੰਨਾ ਕੁ ਝਾੜ ਆਇਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਬਾਈ, ਬਹੁਤ ਬਹੁਤ ਮਿਹਰਬਾਨੀ ਭਰਾਵਾਂ ਨੇ ਜਿਨ੍ਹਾਂ ਨੇ ਅੱਗੇ ਪਿਆਰ ਦਿੱਤਾ ਵੀਡੀਓ ਨੂੰ।
ਹੋਰ ਬਾਈ ਜੀ?
ਬਾਈ ਜੀ, ਆਪਾਂ ਪਹਿਲਾਂ ਵੀ ਆਪਣੀ ਪਾਈ ਸੀ ਵੀਡੀਓ ਜੀ, ਜਦੋਂ ਝੋਨਾ ਆਪਾਂ ਪੀ ਆਰ ਇੱਕ ਸੌ ਇਕੱਤੀ ਵੱਢੀ ਜਾਂਦੇ ਸੀਗੇ ਜੀ, ਉਹ ਵੀਡੀਓ ਨੂੰ ਬਹੁਤ ਪਿਆਰ ਕੀਤਾ ਤੁਸੀਂ ਕਿਸਾਨ ਵੀਰੋ, ਦੇਖ ਸਕਦੇ ਹੋ, ਉਹ ਆਪਣੇ ਇਸੇ ਚੈਨਲ ਤੇ ਵੀਡੀਓ ਹੈਗੀ ਹੈ।
ਹਾਂ ਹਾਂ, ਵੱਢ ਦਿੰਦੇ ਬਾਈ ਆਪਾਂ।
ਤੇ ਬਾਈ ਜੀ, ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਅੱਜ ਗੱਲ ਕਰਨੀ ਹੈ ਪੀ ਆਰ ਇੱਕ ਸੌ ਇਕੱਤੀ ਬਾਰੇ।
ਹੂੰ
ਜਿਹੜੀ ਇਹ ਵੈਰਾਈਟੀ ਹੈ ਜੀ, ਆਪਾਂ ਨੂੰ ਕਿੰਨਾ ਸਾਲ ਹੋ ਗਏ ਲਾਉਂਦੇ?
ਹਾਂ, ਪਿਛਲੇ ਦੋ ਸਾਲ ਲਾਏ ਆ ਬਾਈ ਜੀ ਆਪਾਂ ਇਹ, ਅੱਗੇ ਵੀ ਦੱਸਿਆ ਆਪਾਂ।
ਠੀਕ ਹੈ ਜੀ। ਹਾਂਜੀ ਹਾਂਜੀ
ਪਰ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਇਹ ਆ ਵੀ ਜਿਵੇਂ ਜ਼ਿਮੀਂਦਾਰ ਮੰਨ ਲਓ ਮੈਂ ਵੀ ਆ, ਵੀ ਆਪਾਂ ਦੇਖੋ ਦੇਖੀ ਨਾ ਜਦੋਂ ਮੰਗ ਹੋ ਜੇ ਫਿਰ ਅਸੀਂ ਬੀਜ ਨਹੀਂ ਵੇਂਦੇ, ਨਾ ਅਸੀਂ ਡੀਲਰ ਵੇਹਣੇ ਆ, ਵੀ ਸਾਨੂੰ ਬਸ ਜਿਹੜਾ ਕਹਿਤਾ ਜਿਹਦਾ ਨਾਂ ਚੱਲ ਪਿਆ ਅਸੀਂ ਫਿਰ ਉਹਦੇ ਮਗਰ ਪੈ ਜਾਂਦੇ ਆ।
ਹਾਂਜੀ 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 ਸਹੀ ਗੱਲ ਹੈ।
ਸਭ ਤੋਂ ਪਹਿਲਾਂ ਤਾਂ ਇਹ ਆ ਵੀ ਭਰਾਵਾ ਚੋਰੀ ਦੇ ਬੀਜ ਤੋਂ, ਮੰਨ ਲਓ ਗਲਤ ਬੀਜ ਤੋਂ ਬਚਿਓ ਜੀ।
ਹਾਂਜੀ ਹਾਂਜੀ ਹਾਂ, ਕਈ ਵਾਰ ਬੀਜ ਦੀ ਡਿਮਾਂਡ ਜ਼ਿਆਦਾ ਕਰੀ ਬਲੈਕ ਹੋਈ।
ਮੇਨ ਤਾਂ ਹਾਂ, ਕੋਈ ਨਹੀਂ ਜੇ ਇੱਕ ਸੌ ਇਕੱਤੀ ਨਾ ਲੱਗੂ ਫਿਰ ਕਿਹੜਾ ਵਾਹਣ ਵਿਹਲੇ ਰਹਿ ਜਾਣਗੇ, ਪਰ ਗਲਤ ਬੀਜ ਨਾ ਲਾ ਲਿਓ ਜੀ, ਜਿਹਦਾ ਸਾਨੂੰ ਪਤਾ ਨਾ ਹੋਵੇ ਹੈ ਕਿਹੜਾ, ਸਾਂਭ ਸੰਭਾਲ ਨਹੀਂ ਹੋਣੀ, ਉੱਥੇ ਆਪਾਂ ਘਾਟਾ ਖਾ ਜਾਂਦੇ।
ਹਾਂਜੀ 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 ਸਹੀ ਹੈ ਜੀ। ਨਹੀਂ ਸਹੀ ਗੱਲ ਹੈ, ਸਹੀ ਸਹੀ ਹੈ। ਬਹੁਤ ਵਧੀਆ ਬਾਈ ਨੇ ਗੱਲ ਕੀਤੀ। ਜਿਹੜਾ ਤੁਸੀਂ ਬੀਜ ਲੈਣਾ ਨਾ, ਪੂਰਾ ਦੇਖ ਕੇ ਵਧੀਆ ਕੰਪਨੀ ਦਾ ਪੱਕਾ ਬਿੱਲ ਲੈਣਾ ਹੈ ਨਾ।
ਹਾਂ ਹਾਂ ਹਾਂ, ਭਾਵੇਂ ਘੱਟ ਲਾ ਲਓ, ਹੋ ਸਕਦਾ ਕਿਸੇ ਨੂੰ ਨਾ ਵੀ ਮਿਲੇ, ਨਹੀਂ ਮਿਲਦਾ ਨਾ ਬੀਜੋ ਯਾਰ, ਹੋਰ ਵੈਰਾਈਟੀਆਂ ਬਥੇਰੀਆਂ, ਇਹ ਤਾਂ ਜੇ ਜੇ ਇੱਕ ਸੌ ਇਕੱਤੀ ਨਾ ਹੋਊ ਤੇ ਫਿਰ ਝੋਨਾ ਨਹੀਂ ਹੋਣਾ।
ਸਹੀ ਗੱਲ ਹੈ, ਸਹੀ ਗੱਲ ਆ, ਸਹੀ ਗੱਲ। ਹਾਂਜੀ ਹਾਂ, ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਮਤਲਬ ਠੱਗੀ ਨਾ ਖਾਇਓ ਜੀ।
ਠੱਗੀ ਜਨਾਬ, ਸਹੀ ਗੱਲ ਹੈ। ਤੇ ਬਾਈ ਜੀ, ਜਿਹੜੀ ਇਹ ਵੈਰਾਈਟੀ ਹੈ, ਇਹ ਆਪਣਾ ਕਿੰਨੇ ਕੁ ਦਿਨਾਂ ਦੀ ਵੈਰਾਈਟੀ ਹੈ ਜੀ?
ਇਹ ਜਿਹੜੀ ਵੈਰਾਈਟੀ ਆ ਨਾ ਬਾਈ ਜੀ, ਮੇਨ ਤਾਂ ਗੱਲ ਅੱਗੇ ਵੀ ਬਣਾਈ ਆ, ਮੁੜ ਮੁੜ ਕੇ ਇਹ ਹੁੰਦਾ ਵੀ ਅਗਲਾ ਕਹਿੰਦਾ ਖੋਰੇ ਯਾਰ ਇਹਨਾਂ ਨੂੰ ਜ਼ਿਆਦੇ ਆ।
ਹਾਂਜੀ ਹਾਂਜੀ
ਹੁਣ ਧੰਨਵਾਦ ਫਿਰ ਤੋਂ ਜਿਹੜੀ ਯੂਨੀਵਰਸਿਟੀ ਆ ਆਪਣੀ, ਮੰਨ ਲਓ ਵਿਗਿਆਨੀ ਆ ਜਾਂ ਡਾਕਟਰ ਸਾਹਿਬਾਨ ਆ, ਜਿਹੜੇ ਸਾਨੂੰ ਨਵੀਂ ਤੋਂ ਨਵੀਂ ਹੁਣ ਕਣਕ ਦੀਆਂ ਵੈਰਾਈਟੀਆਂ ਦੇਖੋ ਐਨਕੀ ਕਿੰਨੀਆਂ ਦੇ ਦਿੱਤੀਆਂ ਆਪਾਂ ਨੂੰ।
ਹਾਂਜੀ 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 ਬਹੁਤ ਵਧੀਆ, ਬਹੁਤ ਵਧੀਆ ਜੀ।
ਆਪਣੇ ਬਜ਼ੁਰਗਾਂ ਨੂੰ ਪੁੱਛੋ ਵੀ ਕਣਕ ਅਗਲਾ ਕਹਿੰਦਾ ਸੀ ਪੰਜਾਹ ਮਣ, ਤੇ ਹੁਣ ਸੱਠ ਤੋਂ ਥੱਲੇ ਕੋਈ ਗੱਲ ਹੀ ਨਹੀਂ ਕਰਦਾ।
ਹਾਂਜੀ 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 ਸਹੀ ਗੱਲ ਹੈ।
ਕਈਆਂ ਸੱਜਣ ਕਈ ਇੰਨੇ ਮਿਹਨਤੀ ਆ ਕਿਸਾਨ, ਉਹ ਸੱਚ ਮੈਨੇ ਸੱਠ ਤੋਂ ਪਲੱਸ ਵੀ ਕੱਢਦੇ ਆ।
ਹਾਂਜੀ ਹਾਂਜੀ ਹਾਂਜੀ
ਕਈ ਉਹਨਾਂ ਨੂੰ ਮੇਰੇ ਵਰਗੇ ਜਿਹੜਾ ਘਰੇ ਬੈਠਾ ਵਿਹਲਾ, ਉਹਨੇ ਵੈਸੇ ਹੀ ਲਿਖਣਾ ਹੁੰਦਾ ਗੱਪ, ਕਿਸੇ ਨਾਲ ਕਿਸੇ ਦਾ ਕੋਈ ਮੁਕਾਬਲਾ ਕਰਨ ਵਾਲੇ ਕਰ ਵੀ ਜਾਂਦੇ ਆ, ਠੀਕ ਆ, ਜਿਹਨੇ ਗੱਪ ਮਾਰਨਾ ਉਹ ਗੱਪ ਵੀ ਮਾਰ ਜਾਂਦਾ ਕਿਸੇ ਨਾਲ ਕੋਈ।
ਹਾਂਜੀ ਸਹੀ ਹੈ ਜੀ। ਆ ਕਮੈਂਟ ਬੈਕ ਬੇਲੀ ਮਾਰੀ ਜਾਂਦੇ ਆ। ਹਾਂਜੀ, ਨਹੀਂ ਸਹੀ, ਸਹੀ ਹੈ ਜੀ। ਹਾਂਜੀ ਹਾਂ
ਪਰ ਡਾਕਟਰਾਂ ਦਾ, ਯੂਨੀਵਰਸਿਟੀ ਦਾ ਇਸ ਵਕਤ ਬਹੁਤ ਕਿਸਾਨਾਂ ਦੇ ਸਿਰ ਤੇ ਬਹੁਤ ਵਧੀਆ ਹੱਥ ਆ।
ਹਾਂ, ਨਹੀਂ ਨਹੀਂ ਬਹੁਤ ਵਧੀਆ ਵੈਰਾਈਟੀਆਂ ਲਿਆਂਦੀਆਂ।
ਹਾਂ, ਜਿਹੜੀ ਗੱਲ ਆ ਇੱਕ ਸੌ ਇਕੱਤੀ ਦੀ, ਅੱਗੇ ਵੀ ਦੱਸਿਆ ਵਾਰ-ਵਾਰ ਵੀ ਸਾਨੂੰ ਪ੍ਰਮਾਤਮਾ ਨੇ ਵੀ ਮਿਲਿਆ ਲਿਆ ਉਹ ਹੁੰਦਾ ਰਿਹਾ।
ਹਾਂਜੀ ਹਾਂਜੀ ਹਾਂਜੀ
ਪਰ ਇਹ ਗੱਲ ਜ਼ਰੂਰ ਆ ਵੀ ਇੱਕ ਤਾਂ ਇਹ ਜਿਹੜੇ ਬੰਦੇ ਸ਼ੌਕੀਨ ਆ ਮੰਨ ਲਓ ਪੂਸਾ ਲਾਉਣ ਦੇ, ਇਹ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਦਾ ਝਾੜ ਨਹੀਂ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਜਿਹੜੀ ਸਾਡੇ ਆਪਣੇ ਮਾਲਵੇ ਦੇ ਵਿੱਚ ਸਭ ਤੋਂ ਪਹਿਲਾਂ ਵੈਰਾਈਟੀ ਸੀ ਗਿਆਰਾਂ ਝੋਨਾ ਆਮ, ਕਿਉਂਕਿ ਸੀ ਇੱਕ ਹਾਂ ਗਿਆਰਾਂ ਝੋਨੇ ਦੇ ਵੀ ਹਜੇ ਤੱਕ ਜਿਹੜੇ ਪੁਰਾਣੇ ਬਜ਼ੁਰਗ ਆ, ਮੰਨ ਲਓ ਉਹਨਾਂ ਦੀ ਪਸੰਦੀਦਾ ਗਿਆਰਾਂ ਝੋਨਾ, ਉਹ ਝਾੜ ਨੂੰ ਪਿੱਛੇ ਰਹਿਣ ਲੱਗ ਪਿਆ, ਇਹ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਦਾ।
ਹਾਂਜੀ ਹਾਂਜੀ ਗਿਆਰਾਂ ਬਹੁਤ ਚੱਲਿਆ। ਹਾਂਜੀ, ਦਿਨ ਘੱਟ ਲੈਂਦਾ ਸੀ। ਨਹੀਂ ਨਹੀਂ ਹੈਗਾ, ਸਹੀ ਗੱਲ। ਹਾਂਜੀ ਹਾਂਜੀ ਠੀਕ ਹੈ,
ਇਹ ਦੋਵੇਂ ਪਾਸਿਓਂ ਵੀ ਬੈਸਟ ਆ ਯਾਰ, ਕਿਉਂਕਿ ਬਿਮਾਰੀ ਬਹੁਤ ਘੱਟ ਆਉਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਇਹਨੂੰ ਤੁਸੀਂ ਮੰਨ ਲਓ ਵੀ ਵੀਹ ਮੰਨ ਲਓ ਜੂਨ ਲਾ ਲਓ, ਕਈਆਂ ਬੰਦਿਆਂ ਨੂੰ ਕਾਹਲੀ ਹੁੰਦਾ ਵੀ ਨਹਿਰੀ ਪਾਣੀ ਮਿਲ ਗਿਆ, ਵਾਰੀਆਂ ਨਾਲ ਵਿਹਲੀਆਂ ਜਾਣ, ਜਾਂ ਕਈਆਂ ਕੋਲੇ ਮੰਨ ਲਓ ਸੁੱਖ ਨਾਲ ਜ਼ਮੀਨ 'ਚ ਬੰਦੇ ਕੋਲ ਜ਼ਿਆਦੇ ਆ।
ਹਾਂਜੀ ਹਾਂ, ਪਹਿਲਾਂ ਲਾ ਦਿੰਦੇ ਨੇ। ਹਾਂ, ਮੋਟਰਾਂ ਮੋਟਰਾਂ ਹੁੰਦੀਆਂ ਕੋਈ।
ਹਾਂ, ਨਹੀਂ ਮੋਟਰਾਂ ਵੀ ਜਿਹਦੇ ਰਕਬਾ ਜਿਹੜੇ ਬੰਦੇ ਕੋਲ ਜ਼ਿਆਦੇ ਆ ਬਾਈ, ਉਹ ਜੇ ਲਾਉਂਦਾ ਲਾਊਗਾ ਫਿਰ ਹੀ ਨਿਬੜੂਗਾ।
ਹਾਂਜੀ ਹਾਂਜੀ
ਵੀ ਵੀਹ ਜੂਨ ਤੋਂ ਜੇ ਸਰਕਾਰ ਕਹਿੰਦੀ ਆ, ਸਰਕਾਰ ਮੁਤਾਬਕ ਵੀ ਆਪਾਂ ਵੀਹ ਤੋਂ ਸ਼ੁਰੂ ਕਰਕੇ ਮੰਨ ਲਓ ਆਪਾਂ ਲਾ ਸਕਦੇ ਆ, ਨਹੀਂ ਤਾਂ ਇਹਦਾ ਟਾਈਮ ਮੰਨ ਲਓ ਵੀਹ ਜੂਨ ਤੋਂ ਲੈ ਕੇ ਤੇ ਦਸ ਜੁਲਾਈ ਤੱਕ ਤਾਂ ਤੁਸੀਂ ਇਹਨੂੰ ਤਿੰਨ ਟਾਈਮ ਹੀ ਜਦੋਂ ਮਰਜ਼ੀ ਲਾ
ਹਾਂਜੀ ਹਾਂਜੀ ਓਕੇ ਓਕੇ ਵੀਹ ਜੂਨ ਤੋਂ ਲੈ ਕੇ ਦਸ ਜੁਲਾਈ ਤੱਕ ਆਪਾਂ ਲਾ ਸਕਦੇ।
ਲਾ ਸਕਦੇ ਆ ਬਹੁਤ ਹੱਸ ਕੇ। ਹੁਣ ਮੈਂ ਪਿਛਲੀ ਵਾਰੀ ਤੇਈ ਤਰੀਕ ਨੂੰ, ਹੁਣ ਚੌਵੀ ਨੂੰ ਮਤਲਬ ਸ਼ੁਰੂ ਕੀਤਾ ਸੀ।
ਠੀਕ ਹੈ ਜੀ। ਤੇ ਪਨੀਰੀ ਬਾਈ ਇਹਦੀ ਆਪਾਂ ਨੂੰ ਕਿੰਨੇ ਕੁ ਦਿਨਾਂ ਦੇ ਅੰਦਾਜ਼ਾ ਲਾਉਣੀ ਚਾਹੀਦੀ ਹੈ?
ਜੇ ਪਨੀਰੀ ਦੀ ਯਾਰ ਬਈ ਹੁਣ ਜਿਵੇਂ ਹੁਣ ਅਸਲ ਤਾਂ ਹੁਣ ਪੰਜਾਬ ਦੇ ਵਿੱਚ ਤਾਂ ਕੋਈ ਕਸਰ ਰਹੀ ਨਹੀਂ ਗੀ, ਲੋਕਾਂ ਨੂੰ ਨੌਲੇਜ ਝੋਨੇ ਤੇ ਜਵਾਨੀ ਯਾਦ ਆ ਵੀ ਸਾਂਭ ਸੰਭਾਲ ਫੁੱਲ ਚੰਗੀ ਪਨੀਰੀ ਹੋਵੇ ਤੇ ਤੁਸੀਂ ਮੰਨ ਲਓ ਵੀ ਬਹੁਤ ਜਿਹੜੇ ਬੜੇ ਸਿਆਣੇ ਕਿਸਾਨ ਆ, ਉਹ ਤਾਂ ਅਠਾਈਆਂ ਦਿਨਾਂ ਦੀ ਪਨੀਰੀ ਵੀ ਤਿਆਰ ਕਰ ਦਿੰਦੇ ਆ,
ਹਾਂਜੀ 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 ਹਾਂ, ਅਠਾਈਆਂ ਦਿਨਾਂ ਜਿੰਨੀ ਗੇਤੀ ਲੱਗੂਗੀ ਨਾਲ ਤਾਂ ਫੋਟ ਵੱਧ ਕਰੂਗੀ ਤੇ ਜਿਹੜੀ ਆਪਾਂ ਜ਼ਿਆਦਾ।
ਫੁੱਟ ਕਰੂਗੀ। ਹਾਂ, ਤੇ ਜੇ ਹੁਣ ਮੰਨ ਲਾ ਕਈ ਵਾਰੀ ਹੁਣ ਲਾਉਂਦੇ ਨੂੰ ਵਾਹਣ ਵੀ ਇਹ ਆ, ਤਾਂਹੀਓ ਤਾਂ ਉਹ ਆਪਾਂ ਨੂੰ ਦੱਸਦੇ ਆ ਵੀ ਪਨੀਰੀ ਨੂੰ ਜੇ ਬੀਜਣਾ ਤਾਂ ਅਸੀਂ ਆਪਦੇ ਵਾਹਣ ਦੇ ਮੁਤਾਬਕ ਤਿੰਨ ਤਿੰਨ ਚਾਰ ਚਾਰ ਦਿਨ ਦੇ ਵਕਫੇ ਨਾਲ ਪਨੀਰੀ ਬੀਜੋ।
ਹਾਂਜੀ ਹਾਂਜੀ ਹਾਂ ਵੀ ਗੇਤੀ। ਹਾਂਜੀ ਹਾਂਜੀ ਸਹੀ ਹੈ ਜੀ।
ਹੁਣ ਕਈ ਵਾਰ ਮੇਰੇ ਅੱਗੇ ਨੇ ਫਾਇਆ ਵੱਢਣਾ ਹੁੰਦਾ, ਉਹ ਇੱਕੋ ਦਿਨ ਬੀਜ ਭਿਉਂਦਾ ਤੇ ਸਾਰੇ ਹੁਣ ਮੰਨ ਲਾ ਵੀਹ ਕਿੱਲਿਆਂ ਦੀ ਬੀਜਣੀ ਇੱਕੋ ਦਿਨ ਬੀਜੀ, ਹੁਣ ਵੀਹ ਕਿੱਲੇ ਤਾਂ ਲੱਗਦੇ ਲੱਗਣਗੇ ਨਾ।
ਹਾਂ ਉਹ ਹਾਂਜੀ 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 ਲੱਗਦੇ ਲੱਗਣੇ, ਸਹੀ ਹੈ।
ਉੱਥੇ ਸਾਡੀ ਬਾਈ ਜੀ ਕਿਸਾਨ ਵੀਰਾਂ ਨੂੰ ਫੇਰ ਉਹੀ ਆ, ਵੈਸੇ ਤਾਂ ਸਿਆਣੀ ਆ, ਦੱਸ ਤਾਂ ਆਪਾਂ ਨੂੰ ਸਕਦੇ ਨਹੀਂ, ਪਰ ਕਈ ਫਿਰ ਵੀ ਕੋਈ ਹੁੰਦਾ ਵੀ ਪਨੀਰੀ ਆਪਦੀ ਲੱਗੇ ਵੀ ਜੇ ਤੁਸੀਂ ਵੀਹ ਕਿੱਲੇ ਵਾਹਣ ਲਾਉਣਾ ਤਾਂ ਉਹ ਪਨੀਰੀ ਨੂੰ ਮੇਰੇ ਹਿਸਾਬ ਨਾਲ ਤਾਂ ਤਿੰਨ ਹਿੱਸਿਆਂ 'ਚ ਬੀਜੋ।
ਹਾਂਜੀ ਹਾਂਜੀ ਸਹੀ ਹੈ ਜੀ। ਅਠਾਈਆਂ ਉਨੱਤੀਆਂ ਦਿਨਾਂ ਦੀ ਲੱਗੇ ਨੇ। ਹਾਂਜੀ ਹਾਂ ਜੀ ਜੀ ਸਹੀ ਹੈ ਜੀ। ਬਹੁਤ ਵਧੀਆ ਗੱਲ ਆ ਕਿਸਾਨ ਭਰਾ ਦੀ। ਕਿਸਾਨ ਵੀਰੋ, ਵੀ ਜਿੰਨੀ ਆਪਾਂ ਮੰਨ ਲਓ ਲੇਟ ਪਨੀਰੀ ਲਾ ਦਿੰਦੇ ਹਾਂ, ਪੱਕੀ ਲਾਉਣੇ, ਉਹ ਫੋਟ ਘੱਟ ਕਰਦੀ ਹੈ, ਫੋਟ ਦੀ ਸਮੱਸਿਆ।
ਹਾਂ, ਜਿਹੜੀ ਪਹਿਲਾਂ ਜਿਹੜੀ ਪਹਿਲੇ ਮੰਨ ਲਓ ਪੰਜ ਕਿੱਲੇ ਵਾਹਣ ਲੱਗੂਗਾ, ਉਹ ਉਹ ਚੱਲਣ ਦੇ ਵਿੱਚ ਹੋਰ ਹੋਊਗਾ।
ਹਾਂਜੀ ਹਾਂਜੀ ਹਾਂ ਸਹੀ ਹੈ।
ਉਸੇ ਪਨੀਰੀ ਦਾ ਕਿਆਰੀ ਦਾ ਜਿਹੜਾ ਮੰਨ ਲਓ ਮਗਰਲੇ ਪੰਜ ਵੀਹ ਚ ਲਾਉਣਗੇ, ਉਹ ਚੱਲਣ ਦੇ ਵਿੱਚ ਜ਼ੋਰ ਲਗਾਉਣਗੇ ਕਿ ਪਨੀਰੀ ਪੱਕ ਜੂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਠੀਕ ਹੈ, ਇਹ ਮੇਨ ਤਾਂ ਸਭ ਤੋਂ ਸਹੀ ਗੱਲ ਤਾਂ ਇਹ ਆ ਵੀ ਸ਼ੁਰੂ ਤਾਂ ਕੰਮ ਪਨੀਰੀ ਤੋਂ ਹੋਣਾ।
ਪਨੀਰੀ ਤੇ ਹੋਣਾ, ਸਹੀ ਹੈ।
ਸਭ ਤੋਂ ਪਹਿਲਾਂ ਤਾਂ ਮੇਨ ਸਹੀ ਆ ਵੀ ਬੀਜ ਸਹੀ ਲਓ, ਠੱਗੀ ਚ ਨਾ ਆਓ, ਨਹੀਂ ਮਿਲਦਾ ਛੱਡ ਦਿਓ ਯਾਰ, ਅਗਲੀ ਵਾਰ ਨੂੰ ਸਾਰੇ ਪੰਜਾਬ 'ਚ ਇਕੱਤੀ ਹੋਣਾ, ਕਿਸੇ ਮਰਜ਼ੀ ਭਰਾ ਤੋਂ ਲੈ ਲਓ ਜੀ।
ਸਹੀ ਹੈ। ਹਾਂਜੀ ਸਹੀ ਹੈ।
ਉਸ ਤੋਂ ਬਾਅਦ ਪਨੀਰੀ ਜਿਹੜੀ ਬੀਜਣੀ ਆ ਇਹਨੂੰ ਉਹਨੇ ਹਿੱਸਿਆਂ 'ਚ ਬੀਜਿਓ ਵੀ ਪਨੀਰੀ ਲਵੀ ਹੋਵੇ।
ਹਾਂਜੀ ਹਾਂ ਸਹੀ ਹੈ ਜੀ। ਹਾਂ ਵੱਧ ਲਵੇ, ਸਹੀ ਹੈ, ਫੋਟ ਵੱਧ ਕਰੇ।
ਹਾਂ
ਤੇ ਬਈ ਜੇ ਆਪਾਂ ਗੱਲ ਕਰੀਏ ਇਹਦੀ ਲਾਉਣ ਦੀ ਵੀ ਸੰਘਣਾ ਕਿੰਨਾ ਕੁ ਲਾਉਣਾ, ਜਿਵੇਂ ਆਪਾਂ ਆਮ ਲਾਉਣੇ ਆ ਚੌਦਾਂ ਜਾਂ ਜਿਵੇਂ ਛੱਬੀ ਕਹਿੰਦੇ ਸੰਘਣਾ ਲਾਉਣਾ ਪੈਂਦਾ ਵੀ ਉਹ ਤਾਂ ਨਹੀਂ,
ਹਾਂ, ਨਹੀਂ ਛੱਬੀ ਜ਼ਿਆਦੇ ਸੰਘਣਾ ਲੱਗਦਾ ਤੇ ਜਿਹੜਾ ਫੂਸਾ ਲਾਉਂਦੇ ਆ ਹੁਣ ਬੜੇ ਸਿਆਣੇ ਲੋਕ, ਫੂਸਾ ਇੱਧਰ ਮੋਗਾ ਏਰੀਆ ਸਾਰਾ ਹੀ ਤੇ ਲਾਉਂਦੇ ਆ, ਉਹ ਥੋੜਾ ਜਿਹਾ ਮੰਨ ਲਾ ਬਈਆਂ ਤੋਂ ਵਿਰਲਾ ਲਵਾਉਂਦੇ ਆ, ਇਹ ਵਿਰਲੇ ਨਾਲੋਂ ਸੰਘਣਾ ਲਾਉਣਾ ਤੇ ਛੱਬੀ ਨਾਲੋਂ ਵਿਰਲਾ ਲਾਉਣਾ।
ਇਹ ਤਾਂ ਆਮ ਹੀ ਲੱਗਦਾ ਜੀ। ਹਾਂ ਇਹ ਜ਼ਿਆਦਾ ਲੱਗਦਾ ਜੀ। ਠੀਕ ਹੈ ਜੀ। ਓਕੇ ਓਕੇ ਠੀਕ ਹੈ, ਦਰਮਿਆਨਾ ਜਿਹਾ ਲਾਉਣਾ।
ਹਾਂ, ਜਿਵੇਂ ਆਪਣੇ ਪਿੰਡਾਂ ਵਾਲੀ ਲੇਬਰ ਲਾਉਂਦੀ ਹੈ ਨਾ, ਉਹ ਹੱਥ ਦੇ।
ਠੀਕ ਹੈ ਜੀ। ਜਿਵੇਂ ਬਈ ਆਮ ਡਿੱਗਣ ਦੀ ਸਮੱਸਿਆ ਆ ਜਾਂਦੀ ਚੌਦਾਂ ਝੋਨਾ ਹੁੰਦਾ ਸੀਗਾ ਤੇ ਇਹਦੀ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਹਾਂ, ਜੇ ਤਾਂ ਬਈ ਮੰਨ ਲਓ ਕਾਲਾ ਜਿਵੇਂ ਮਗਰੋਂ ਤੇਲੇ ਨਾਲ ਬਹਿ ਜਾਂਦਾ ਵੀ ਬਿਮਾਰੀ ਨਾ ਆਵੇ, ਉਹ ਤੇ ਆਪਾਂ ਧਿਆਨ ਰੱਖਣਾ ਫਰਜ਼ ਆ।
ਹਾਂਜੀ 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 ਹਾਂ ਹਾਂਜੀ ਡਿੱਗਦਾ ਨਹੀਂ।
ਉਹ ਕੱਦ ਨਹੀਂ ਉਹ ਦਰਮਿਆਨਾ, ਇਹ ਡਿੱਗਦਾ ਤਾਂ ਹੈ ਨਹੀਂਗਾ।
ਜਿਵੇਂ ਬਈ ਯੂਨੀਵਰਸਿਟੀ ਕਹਿੰਦੇ ਵੀ ਚੌਦਾਂ ਦੀ ਸੋਧ ਹੈ, ਚੌਦਾਂ 'ਚ ਤਾਂ ਹੌਪਰ ਦੀ ਸਮੱਸਿਆ ਅੱਸੀ ਨੱਬੇ ਪਰਸੈਂਟ ਆਉਂਦੀ ਆਉਂਦੀ ਹੈ, ਉਹ ਤਾਂ ਹੀ ਝਾੜ ਘਟਣ ਲੱਗ ਗਏ।
ਨਹੀਂ, ਆਪਣੇ ਯਾਰ ਦੋ ਸਾਲ ਹੋ ਗਏ, ਹੋਰ ਵੀ ਬੰਦਿਆਂ ਦੇ ਸੀਗਾ ਵੀ ਕੱਦ ਹੀ ਬੜਾ, ਮੰਨ ਲਾ ਗਿਆਰਾਂ ਝੋਨਾ ਤਾਂ ਮੈਂ ਕਿਹਾ ਸੀ, ਵੀ ਕੱਦ ਨੂੰ ਤਾਂ ਗਿਆਰਾਂ ਝੋਨੇ ਵਰਗਾ ਯਾਰ, ਡਿੱਗਣ ਵਾਲਾ ਆਪਦੀ ਆਪ ਤਾਂ ਹੈ ਨਹੀਂ, ਬਿਮਾਰੀ ਨਾ ਆਵੇ।
ਠੀਕ ਹੈ ਜੀ। ਹਾਂਜੀ। ਆ ਠੀਕ ਹੈ ਜੀ।
ਇੱਕ ਪਾਣੀ ਘੱਟ ਲਾਓ ਯਾਰ, ਪਾਣੀ ਨੂੰ ਚਾਹੀਦਾ ਜ਼ਰੂਰ ਇੱਕ ਨੰਬਰ ਆ।
ਹਾਂਜੀ ਹਾਂਜੀ।
ਤੇ ਪੈਂਤੀ ਦਿਨਾਂ ਤੱਕ ਇਹ ਫੁੱਲ ਫੋਟ ਕਰਦਾ ਹੈ, ਬਹੁਤ ਵਧੀਆ।
ਠੀਕ ਹੈ ਜੀ।
ਉਦੋਂ ਬਾਅਦ ਪਾਣੀ ਭਾਵੇਂ ਯਾਰ ਮੈਂ ਤਾਂ ਹਫ਼ਤੇ ਤੋਂ ਕਰ ਦਿੰਦਾ, ਮੇਰੇ ਆਂਢੀ ਗੁਆਂਢੀਆਂ ਨੂੰ ਪਤਾ, ਉਹ ਵਿੱਚ ਕਮੈਂਟਾਂ ਵਾਲੇ ਤਾਂ ਬਥੇਰੇ ਆਉਣਗੇ, ਉਹਨਾਂ ਦਾ ਸੰਬੰਧ ਹੋਰ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ। ਤੇ ਹਾਂਜੀ, ਨਹੀਂ ਸਹੀ ਹੈ ਜੀ।
ਸਿਆਣੇ ਬੰਦਿਆਂ ਨੂੰ ਪਤਾ ਵੀ ਮੁੜ ਕੇ ਤਾਂ ਹਫ਼ਤੇ ਤੋਂ ਪਾਣੀ ਲਾਈ ਚੱਲੇ ਆ, ਨਹਿਰੀ ਵਾਰੀ ਤੇ ਉਹਦੇ ਲਾ ਦੇ ਨਾਲ ਉਹਦੇ ਮੋਟਰ ਛੱਡ ਲਾ।
ਹਾਂਜੀ ਤੇ ਹਾਂਜੀ ਹਾਂ, ਨਹੀਂ ਸਹੀ ਗੱਲ। ਤੇ ਆਪਣੇ ਵੀ ਜੇ ਝਾੜ ਦੀ ਗੱਲ ਕਰੀਏ, ਦੋ ਸਾਲ ਹੋ ਗਏ, ਕਿੰਨਾ ਕੁ ਰਹਿੰਦਾ ਰਿਹਾ ਝਾੜ?
ਝਾੜ ਬਈ ਸਾਡੇ ਆਵਾਂ ਵੀ ਸਾਡੇ ਵਾਹਣ ਨਾ ਥੋੜੇ ਜਿਹੇ ਹੁਣ ਇਹ ਮੰਨ ਸਕਦੇ ਆ ਵੀ ਹੁਣ ਤਾਂ ਝੋਨਾ ਲਾਉਂਦੇ ਨੂੰ ਬਹੁਤ ਚਿਰ ਹੋ ਗਿਆ, ਪਰ ਉਹਨਾਂ ਹਿਸਾਬ ਨਾਲ ਦੂਜੇ ਦੀਆਂ ਨਾਲ ਨਵੇਂ ਵਾਹਣ ਹੀ ਗਿਣਦੇ ਆ।
ਹਾਂਜੀ ਹਾਂਜੀ
ਵੀ ਸਾਡੇ ਕਦੇ ਮੰਨ ਲਓ ਗਿਆਰਾਂ ਹੁੰਦਾ ਸੀ ਜਾਂ ਚੌਦਾਂ ਆ ਗਿਆ, ਤੇ ਜਾਂ ਸਾਡੇ ਪਿੰਡ ਮਤਲਬ ਨਾ ਅਠਾਰਾਂ ਝੋਨਾ ਬਹੁਤ ਲੱਗਿਆ, ਅਠਾਰਾਂ ਲੋਕਾਂ ਨੇ ਪਸੰਦ ਕੀਤਾ, ਉਹ ਅੱਸੀ ਕੁ ਮਣ 'ਚ ਰਹਿੰਦਾ ਸੀ।
ਹਾਂਜੀ ਹਾਂਜੀ। ਅਠਾਰਾਂ
ਹਾਂ, ਇਦੋਂ ਵੱਧ ਨਹੀਂ ਹੋਏ ਕਦੇ ਦਾਣੇ ਹੋਏ, ਅਗਲਾ ਕਹਿ ਜਾਂਦਾ।
ਅਠਾਰਾਂ ਹੁਣ ਤਾਂ ਵੈਸੇ ਖਤਮ ਹੀ ਹੋ ਗਈ ਵੈਰਾਈਟੀ, ਜੇ ਲਾਉਣੋਂ ਹੀ ਹਟ ਗਏ, ਬਹੁਤ ਝਾੜ ਘਟਣ ਲੱਗ ਗਿਆ ਜੀ।
ਹਾਂ, ਉਹ ਨਵੀਆਂ ਚੀਜ਼ਾਂ ਆ ਗਈਆਂ। ਅਠਾਰਾਂ ਅੱਸੀ ਕੁ ਤੀਕਰ ਸੀ, ਸਾਡੇ ਲੋਕ ਬੜੇ ਖੁਸ਼ ਸੀਗੇ।
ਠੀਕ ਹੈ ਜੀ।
ਤੇ ਇਹ ਝੋਨਾ ਜਾ ਕੇ ਤੇ ਜਾਂ ਹੁਣ ਜਿਵੇਂ ਹਾਈਬ੍ਰਿਡ ਆ, ਉਹ ਤਾਂ ਫਿਰ ਕਿੰਨਾ ਪਤਾ ਹੀ ਕੋਈ ਨਹੀਂ ਕਿੰਨਾ ਹੋ ਜਾਣਾ, ਹੁੱਕ ਝੜ ਜਾਂਦਾ।
ਹਾਂਜੀ ਹਾਂਜੀ। ਇੰਨਾ ਬਹੁਤ ਬਹੁਤ ਝੜ ਜਾਂਦਾ, ਨੱਬੇ ਪਚਾਨਵੇਂ ਵੀ ਝੜ ਜਾਂਦਾ ਲਾਉਣੇ ਜੀ।
ਪਰ ਪੀ ਆਰ ਵੈਰਾਈਟੀ 'ਚ ਇਹ ਵੈਰਾਈਟੀ ਹੈ ਜਿਹੜੀ ਮਤਲਬ ਸਾਡੀ ਨੱਬੇ ਕੁ ਮਣ ਦੀ ਔਸਤ ਇਹਨੇ ਪਾਈ ਆ।
ਓਕੇ ਓਕੇ, ਨੱਬੇ ਮਣ ਤਾਂ ਬਹੁਤ ਹੈ।
ਹਾਂ, ਸੌ ਮਣ ਦੇ ਤਾਂ ਆਪਾਂ ਕਹਿੰਦੇ ਨੇ ਵੀ ਪੂਸਾ ਹੁੰਦਾ।
ਬਈ ਨੱਬੇ ਕੁ ਜਣੀ ਝੜ ਜਾਂਦਾ ਤੇ ਖਰਚਾ ਵੀ ਘੱਟ ਹੈ ਜੀ ਇਹਦਾ, ਦਿਨ ਵੀ ਘੱਟ।
ਖਰਚਾ ਵੀ ਮਗਰੋਂ ਸਪਰੇਆਂ ਵੀ, ਤੇ ਬਈ ਵੀਹ ਦਿਨ ਦਾ ਇਹ ਮਗਰੋਂ ਵਕਫਾ ਪਹਿਲਾਂ ਆਉਂਦਾ ਬਈ, ਵੀਹ ਦਿਨ ਦਾ ਵੇਖ ਲਓ ਤੁਸੀਂ,
ਹਾਂਜੀ ਹਾਂ। ਨਹੀਂ ਨਹੀਂ ਸਹੀ ਹੈ ਜੀ। ਹਾਂਜੀ ਹਾਂਜੀ। ਨਾਲੇ ਪਰਾਲੀ ਘੱਟ ਬਣਦੀ ਹੈ ਜੀ ਅਠਾਰਾਂ।
ਉਨੀ ਗੇਤੀ ਕਣਕ ਹੋ ਜਾਂਦੀ ਹੈ।
ਹਾਂਜੀ, ਨਾਲੇ ਜਿਹੜਾ ਆਪਾਂ ਪਹਿਲਾਂ ਅਠਾਰਾਂ ਲਾਉਂਦੇ ਸੀਗੇ, ਉਹਦਾ ਨਾੜ ਹਰਾ ਰਹਿੰਦਾ ਸੀਗਾ ਐਂਡ ਤੇ ਆ ਕੇ, ਉਹ ਦਿਨ ਵੀ ਵੱਧ ਲਾਉਂਦੇ।
ਹੁਣ ਗੱਠਾਂ ਵਾਲੇ ਆ ਮੰਨ ਲਾ ਯਾਰ, ਵੀਹ ਦਿਨ ਪਹਿਲਾਂ ਆ ਗਿਆ ਇਹ, ਜਿਵੇਂ ਆਪਣੇ ਲੱਗੇ ਸੀਗੇ ਆਪਾਂ, ਉਹ ਵੀ ਬੰਦੇ ਨਾਲ ਲਿਹਾਜ਼ ਲਿਹਾਜ਼ ਤਾਂ ਬਣ ਹੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਉਹ ਬੰਦੇ ਨੇ ਆਪਣੇ ਤੋਂ ਰੀਪਰ ਦੇ ਵੀ ਪੈਸੇ ਨਹੀਂ ਲਏ, ਪਹਿਲੀ ਗੱਲ ਤਾਂ ਇਹ ਲਾ ਲਾ।
ਹਾਂਜੀ ਹਾਂਜੀ। ਆਹ ਗੱਠਾਂ ਵਾਲਾ ਚੱਲ ਗਿਆ।
ਹਾਂ, ਸੋਲਾਂ ਸਤਾਰਾਂ ਕਿੱਲੇ ਵਾਹਣ ਸੀ ਤੇ ਹਾਂ ਉਹਦੇ ਵਿੱਚ ਤੂੰ ਲਾ ਲਾ ਵੀ ਉਹ ਆਪ ਹੀ ਆਇਆ ਵੀ ਯਾਰ ਕੱਤੀ ਕਿਹਦੇ ਲੱਗਿਆ, ਤੇ ਉਹਦਾ ਬਾਈ ਮੈਂ ਗੱਠਾਂ ਲਿਆਉਂਗਾ, ਮੈਂ ਕਿਹਾ ਬਈ ਲੈ ਜੀ।
ਹਾਂਜੀ ਹਾਂ। ਪਰ ਗੇਤਾ ਗੇਤਾ ਆ ਗਿਆ ਕਰਕੇ ਉਹ ਉਦੋਂ ਹੀ ਆ ਗਿਆ। ਹਾਂਜੀ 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 ਹਾਂ।
ਤੇ ਉਹਨਾਂ ਨੇ ਮੰਨ ਲਾ ਵੀ ਇੱਕ ਦਿਨ ਤਾਂ ਗਿੱਲੇ ਕਰਚੇ, ਦੂਜੇ ਦਿਨ ਰੀਪਰ ਮਾਰਿਆ, ਰੀਪਰ ਮਾਰ ਕੇ ਆਪਦਾ ਰੈਕ ਰੂਕ ਮਾਰ ਕੇ ਪੰਜਾਂ ਛੇਆਂ ਦਿਨਾਂ 'ਚ ਉਹਨਾਂ ਨੇ ਵਾਹਣ ਖਾਲੀ ਕਰਤਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਈ।
ਜਦੋਂ ਕਿ ਮੇਰਾ ਆਪਦਾ ਹੀ ਦੂਜਾ ਇੱਕ ਸੌ ਪੱਚੀ ਸੀ ਜਾਂ ਹੋਰ ਸੀ, ਉਹ ਝੋਨਾ ਹਜੇ ਐਂ ਲੱਗਦਾ ਸੀ ਦਸ ਦਿਨ ਆਉਂਦਾ ਨਹੀਂ।
ਹਾਂਜੀ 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 ਹਾਂਜੀ
ਤੇ ਇਹਦੀ ਮੁੜ ਕੇ ਜੇ ਵੱਤ ਵੇਖੀ, ਵੱਤ ਸੀਗੀ ਮੰਨ ਲਾ ਗਿੱਲੀ, ਤੇ ਮੈਂ ਉਸ ਵੇਲੇ ਕਣਕ ਬੀਜ।
ਹਾਂਜੀ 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 ਹਾਂਜੀ। ਆ ਵਧੀਆ ਵੀ ਗੇਤੀ ਗੇਤੀ ਕਣਕ ਹੋ ਗਈ ਨਾ।
ਹਾਂ, ਰੀਪਰ ਦੇ ਖਰਚੇ 'ਚ ਮੰਨ ਲਾ ਤੇ ਮੇਰਾ ਵਾਹਣ ਵਹਿ ਗਿਆ, ਇਹ ਬਚਤ ਨਹੀਂ।
ਹਾਂਜੀ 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 ਹਾਂ। ਹਾਂਜੀ ਹਾਂ। ਨਹੀਂ ਨਹੀਂ, ਫਿਰ ਤਾਂ ਜਾਣੀ ਫਾਇਦਾ ਹੀ ਹੈ ਜੀ, ਆਪਾਂ ਨੂੰ ਬੀਜ ਸਹੀ ਮਿਲ ਜੇ, ਹਾਂ, ਤੇ ਝਾੜ ਵੀ ਵਧੀਆ।
ਗੇਤਾ ਵਾਹਣ। ਹਾਂ, ਮੇਨ ਸਭ ਤੋਂ ਭਰਾਵਾਂ ਨੂੰ ਬੇਨਤੀ ਆ ਵੀ ਹੁਣ ਜਿਹੜਾ ਟਾਈਮ ਆ, ਹੁਣ ਠੱਗੀ ਚ ਨਾ ਆਇਓ, ਜੇ ਘੱਟ ਲੈ ਲਓ, ਨਾ ਲਓ ਯਾਰ, ਕੋਈ ਨਹੀਂ ਅਗਲੇ ਲੱਗ ਜੂ।
ਹਾਂਜੀ ਹਾਂਜੀ ਹਾਂਜੀ। ਸਹੀ ਠੀਕ ਹੈ। ਜਾਣੀ ਹਾਂਜੀ ਹਾਂ, ਜਾਣੀ ਜਿਹੜਾ ਕਿਸਾਨ ਵੀਰੋ ਬਾਈ ਦੇ ਕਹਿਣ ਦਾ ਮਤਲਬ ਜਿਹੜਾ ਬੀਜ ਲੈਣਾ ਨਾ, ਵੀ ਵਧੀਆ ਡੀਲਰ ਤੋਂ ਲਓ, ਵਧੀਆ ਦੁਕਾਨਦਾਰ ਤੋਂ ਜਾਣੀ ਲਓ ਤੇ ਬਿੱਲ ਪੱਕਾ ਲਓ, ਵੈਰਾਈਟੀ ਬਹੁਤ ਵਧੀਆ,
ਵੈਰਾਈਟੀ ਤਾਂ ਯਾਰ ਮਤਲਬ ਨਾ ਬੈਸਟ ਰਹੀ ਆ, ਬੈਸਟ।
ਝਾੜ ਬੈਸਟ ਹੈ ਜਮਾਂ। ਤੇ ਬਾਕੀ ਹਾਂਜੀ ਹਾਂਜੀ ਹਾਂ।
ਸੋਧ ਹੈਗੀ ਆ ਯੂਨੀਵਰਸਿਟੀ ਦੀ, ਆਪਾਂ ਕੋਈ ਘਰੋਂ ਨਹੀਂ ਬਣਾਇਆ, ਇੱਕ ਵੀ ਬੰਦੇ ਨੂੰ ਆਪਾਂ ਕਿਲੋ ਬੀਜ ਨਹੀਂ ਵੇਚਿਆ।
ਹਾਂਜੀ। ਠੀਕ ਹੈ ਬਈ।
ਠੀਕ ਆ, ਆਪਾਂ ਆਪਦੇ ਕੋਲੇ ਅਗਲੇ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਅਗਲਾ ਕਹਿੰਦਾ ਕਿਤੇ ਬੀ ਵਾਸਤੇ ਸਟੰਟ, ਇਹ ਕੰਮ ਮਹਾਰਾਜ ਦੇਵੇ, ਆਪਾਂ ਕੀ ਲੈਣਾ।
ਸਹੀ ਹੈ, ਸਹੀ ਹੈ। ਹਾਂਜੀ, ਵੀ ਆਪਣੇ ਕੋਲ ਤਾਂ ਹੀ ਮੇਰੇ ਖਿਆਲ।
ਨਹੀਂ, ਬੀ ਬਿਲਕੁਲ ਆਪਣੇ ਕੋਲੇ ਸੌ ਗ੍ਰਾਮ ਵੀ ਹੈ ਨਹੀਂ, ਮੈਂ ਤਾਂ ਆਪ ਯੂਨੀਵਰਸਿਟੀ 'ਚ ਹੋਰ ਲਿਆ।
ਠੀਕ ਹੈ ਜੀ।
ਠੀਕ ਆ, ਬੀ ਸਹੀ ਲਓ ਵੀਰੇ, ਵੈਰਾਈਟੀ ਬਹੁਤ ਚੰਗੀ ਆ।
ਠੀਕ ਹੈ ਬਈ, ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਤੁਸੀਂ ਦਸ ਆਪਣਾ ਜੁਲਾਈ ਤੱਕ ਵੀ ਲਾ ਸਕਦੇ ਆ।
ਹਾਂਜੀ ਠੀਕ ਹੈ ਜੀ।
ਤੀਹ ਕੁ ਦਿਨ ਦੀ ਪਨੀਰੀ ਲਾਉਣ ਦੀ ਕੋਸ਼ਿਸ਼ ਕਰੋ।
ਹਾਂਜੀ ਹਾਂਜੀ।
ਮਤਲਬ ਜੇ ਹੁਣ ਤੀਹ ਕਹੇ ਤਾਂ ਕਈ ਵਿੱਚ ਕਮੈਂਟ 'ਚ ਕਹਿਣਗੇ ਪੈਂਤੀ ਦੀ ਲੱਗਦੀ ਆ, ਜਦੋਂ ਆਪਾਂ ਸਾਂਭੀ ਨਹੀਂ ਉਹ ਪੈਂਤੀ ਦੀ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂ, ਫਿਰ ਤਾਂ
ਹਾਂ, ਇਹ ਕੋਈ ਇਹ ਤਾਂ ਹੈ ਨਹੀਂ ਵੀ ਜੇ ਜੱਟ ਨੇ ਕਦੇ ਲਿਖ ਕੇ ਵਹੀ ਖਾਤੇ ਵਾਲੀ ਗੱਲ ਵੀ ਤੀਹ ਤੇ ਤਾਂ ਤੀਹ ਆ, ਆਪਾਂ ਜਦੋਂ ਤੀਹ ਕਹਿੰਦੇ ਆਪਣੀ ਪੱਤੀਆਂ ਤੇਤੀਆਂ ਦੀ ਹੋ ਹੀ ਜਾਂਦੀ।
ਹਾਂਜੀ ਸਹੀ ਹੈ। ਹੋ ਜਾਂਦੀ ਹੈ, ਇੱਕ ਦੋ ਦਿਨ ਹੋ ਜਾਂਦੀ ਹੈ।
ਹਾਂ, ਇਹਨੂੰ ਲਾਓ, ਬਹੁਤ ਚੰਗੀ ਵੈਰਾਈਟੀ ਆ ਇਹ। ਡਿੱਗਣ ਨੂੰ ਕੱਦ ਦਰਮਿਆਨਾ ਇਹਦਾ, ਕੋਈ ਓਵਰ ਪਰਾਲ ਨੀ ਗਾ।
ਹਾਂਜੀ, ਸਹੀ ਹੈ ਜੀ।
ਇਹਨੂੰ ਨਾ ਮਗਰੋਂ ਮਤਲਬ ਜਿਵੇਂ ਕਹਿ ਦਈਏ ਮਗਰੋਂ ਹਲਦੀ ਰੋਗ ਲਾ ਲਾ ਉਹਨੂੰ ਬੋਲ ਦਿੰਦੇ ਆ, ਹੋਰ ਪਟਾਕਾ ਰੋਗ ਬੋਲ ਦਿੰਦੇ ਆ, ਉਹ ਉਹ ਬਿਲਕੁਲ ਨਹੀਂ ਆਉਂਦਾ ਗਾ।
ਹਲਦੀ ਰੋਗ ਜਾ ਪਟਾਕਾ ਜਾਂ ਉਹ ਵੀ ਜਮਾਂ ਨਹੀਂ ਆਉਂਦਾ। ਠੀਕ ਹੈ ਜੀ।
ਇੱਕ ਸਪਰੇਅ ਮਗਰਲੀ ਜਿਹੜੀ ਆਪਾਂ ਮਹਿੰਗੀ ਕਰਦੇ ਆ ਵੱਡੀ, ਉਹ ਵੱਜਦੀ ਆ
ਹਾਂਜੀ ਹਾਂਜੀ, ਮਗਰ। ਠੀਕ ਹੈ ਜੀ।
ਥੱਲੇ, ਮਤਲਬ ਜ਼ਿਆਦਾ ਇਹਨੂੰ ਮੰਜਣ ਠੋਕਣ ਦੀ ਲੋੜ ਨਹੀਂ ਪੈਂਦੀ।
ਓਕੇ,
ਪਰ ਪਾਣੀ ਜ਼ਰੂਰ ਆ ਵੀ ਮਿੱਤਰੋ ਵੀ ਇੱਕ ਨੰਬਰ ਤੋਂ ਸਵਾ ਨੰਬਰ ਪਾਣੀ ਤੇ ਹੁੰਦਾ।
ਠੀਕ ਹੈ ਵੀ, ਪਾਣੀ ਚੰਗੇ ਵਾਲੀ ਪਾਣੀ।
ਹਾਂ, ਵੀ ਮਾੜੇ ਪਾਣੀ ਵਾਲੇ ਨੂੰ ਆਪਾਂ ਇਹ ਇਹਦੇ ਬਾਰੇ ਨਹੀਂ ਕਹਿੰਦੇ ਕਿ ਲਾਵੇ ਭਰਾ।
ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਹਾਂ, ਠੀਕ ਹੈ ਜੀ, ਜੀ ਆਇਆਂ ਨੂੰ।
ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।